ਕਰਦੇ ਸਰ ਕਰਦੀ ਤਲਵਾਰ ਸਿਰ ਲਾਹ ਕੇ ਮੇਰੇ ਕੋਲ ਆਉਂਦੇ, ਮੈਂ ਤੁਹਾਡੀ ਵਾਟ ਪੁੱਛਦਾ ਵੀ ਤੁਹਾਡੇ ਵੱਲ ਕੋਈ ਉਂਗਲ ਕਰਕੇ ਦਿਖਾਓ। ਓਏ ਆਹ ਗੱਲ ਸੁਣ ਕੇ ਤੁਸੀਂ ਆ ਗਏ ਉੱਥੋਂ। ਉਹ ਤੁਸੀਂ ਸਿੰਘ ਹੋ, ਉਹ ਉਲਾਂਭਾ ਤੇ ਤੁਸੀਂ ਦੇਣ ਚਲੇ ਗਏ, ਪਰ ਗਏ ਕਿਸ ਤਰ੍ਹਾਂ? ਨਿਹੰਗ ਸਿੰਘ ਨੂੰ ਚੜ੍ਹਿਆ ਜੋਸ਼, ਉਹਨੇ ਆਖਿਆ ਹੁਣ ਕੱਲ੍ਹ ਨੂੰ ਘੋੜੀਆਂ ਨੇ ਇੱਥੇ ਮਿਲਣਗੀਆਂ। ਨਿਹੰਗ ਸਿੰਘ ਹੋਵੇ, ਸਿੰਘ ਹੋਵੇ, ਉਹ ਸਿੰਘ ਸਦਾਵੇ ਨਾ ਜਿਸ ਨੇ ਤੁਰਨਾ ਨੀਵੀਂ ਪਾ ਕੇ। ਉਹ ਸਿੰਘ ਨਹੀਂ ਹੋ ਸਕਦਾ ਜਿਹੜਾ ਕਿਸੇ ਦੀ ਜਰਨਾ ਵੀ ਸਾਡਾ ਫਰਜ਼ ਹੈ, ਪਰ ਇਹ ਨਹੀਂ ਕਿ ਕੋਈ ਸਾਡੀ ਪੱਗ ਨੂੰ ਹੱਥ ਪਾ ਲੇ ਤੇ ਅਸੀਂ ਆਖਿਆ ਯਾਰੀ ਲਿਆ ਵਾ ਕਿ ਫੇਰ ਕੀ ਆ, ਆਹ ਫਿਰ ਦਿੱਤੀ ਆ ਸਾਨੂੰ, ਬੇਨਤੀ ਕਰਨੀ ਆ। ਨਿਹੰਗ ਸਿੰਘ ਬਘੇਲ ਸਿੰਘ ਗਿਆ, ਨਾਲ ਇਹਨੇ ਲਿਆ ਆਪਣੇ ਸਿੰਘ। ਜਾ ਕੇ ਹੁਣ ਇੱਥੇ ਜੇ ਅਸੀਂ ਪਤਾ ਕੀ ਆਹਨੇ ਆਂ, ਅਏ ਉਹਨੇ ਘੋੜੀਆਂ ਚੋਰੀ ਕੀਤੀਆਂ। ਖਾਲਸਾ ਜੀ, ਕਦੇ ਵੀ ਸਿੰਘ ਚੋਰੀ ਨਹੀਂ ਕਰਦੇ। ਆਹ ਲਫ਼ਜ਼ ਨੂੰ ਬਦਲਣਾ ਪਏਗਾ। ਕਦੇ ਵੀ ਨਿਹੰਗ ਸਿੰਘ ਲੁੱਟ ਮਾਰ ਤੇ ਕਰ ਸਕਦੇ, ਚੋਰੀ ਨਹੀਂ ਕਰਦੇ ਵੀ ਚੋਰੀ ਲਿਆਉਣ। ਰੋਜ਼ ਤੇ ਗੁਰਬਾਣੀ ਪੜ੍ਹਦੇ ਆ, ਚੋਰ ਕੀਆ ਚੰਗਾ ਕਿਉ ਹੋਏ, ਚੋਰ ਕੀ ਹਮਾ ਭਰੇ ਨਾ। ਜੇ ਚੋਰੀ ਇਹਨਾਂ ਨਿਹੰਗਾਂ ਸਿੰਘਾਂ ਹੀ ਘੋੜੀਆਂ ਕੱਢਣੀਆਂ ਤੇ ਫਿਰ ਦੂਜੇ ਤਰ੍ਹਾਂ ਕੌਣ ਖੋਹੂ? ਇਹਨਾਂ ਆਵਾਜ਼ ਮਾਰੀ ਜਿਹੜੇ ਉਹਦੇ ਘੋੜੀਆਂ ਵਾਲੇ ਸੀ, ਆਖਿਆ ਉਹ ਤੁਹਾਡੀਆਂ ਘੋੜੀਆਂ ਸਾਡੀਆਂ ਫਸਲਾਂ ਉਜਾੜਦੀਆਂ ਨੇ, ਅਸੀਂ ਘੋੜੀਆਂ ਲੈ ਕੇ ਜਾ ਰਹੇ ਹਾਂ, ਜਾ ਕੇ ਸਾਹਿਬ ਰਾਏ ਨੂੰ ਦੱਸ ਦਿਓ ਜੋ ਕੁਝ ਕਰਨਾ ਕਰ ਲਵੇ। ਘੋੜੀਆਂ ਕੱਢੀਆਂ, ਲਖਮੀਰ ਸਿੰਘ ਘਰਿਆਲੇ ਵਾਲੇ ਕੋਲ ਪਹੁੰਚਾਤੀ। ਉਹਨੇ ਸਰਦਾਰ ਆਲਾ ਸਿੰਘ ਕੋਲ ਵੇਚ ਕੇ ਲਿਆ ਕੇ ਉਹਨਾਂ ਦਾ ਪੈਸਾ ਸਤਿਕਾਰਯੋਗ ਬਾਬਾ ਤਾਰਾ ਸਿੰਘ ਜੀ ਵਾਂ, ਉਹਨਾਂ ਦਾ ਡੇਰਾ ਸੀ ਬਾਹਰ ਬੁੱਟਰ, ਉੱਥੇ ਲਿਆ ਕੇ ਤੇ ਲੰਗਰ ਪਾਣੀ ਦੀ ਸੇਵਾ ਕਰਵਾਤੀ। ਹੁਣ ਸਾਹਿਬ ਰਾਏ ਨੂੰ ਦੱਸਿਆ ਸੀ, ਇਹਨੇ ਆਖਿਆ ਰਹਿੰਦਾ ਕਿੱਥੇ ਆ ਨਿਹੰਗ ਸਿੰਘ ਬਘੇਲ ਸਿੰਘ? ਇਹਨੇ ਆਖਿਆ ਜੀ ਤਾਰਾ ਸਿੰਘ ਵਾਂ ਵਾਲੇ ਦੇ ਡੇਰੇ ਵਿੱਚ ਆ। ਹੁਣ ਇਹਨੇ ਦੋ ਚਾਰ ਬੰਦੇ ਟੁੱਕੜ ਬੋਝ ਕੀਤੇ ਇਕੱਠੇ, ਆਖਣ ਲੱਗਾ ਚਲੋ। ਹੁਣ ਜਿਵੇਂ ਆਇਆ, ਇਹਨੇ ਬਾਬਾ ਤਾਰਾ ਸਿੰਘ ਵਾਂ ਨੂੰ ਬਾਹਰ ਆਵਾਜ਼ ਮਾਰੀ ਹੈ। ਹੁਣ ਜਿਵੇਂ ਬਾਬਾ ਤਾਰਾ ਸਿੰਘ ਵਾਂ ਵਾਲਿਆਂ ਨੂੰ ਇਹ ਧਮਕਾਉਂਦਾ ਚੌਧਰੀ ਸਾਹਿਬ ਰਾਏ, ਪ੍ਰਸੰਗ ਦੀ ਰਮਤਾ ਕਰ ਰਿਹਾ, ਬੜੇ ਪਿਆਰ ਸਤਿਕਾਰ ਨਾਲ ਸੁਣੋ, ਇਉਂ ਦੱਸਿਆ ਜਾ ਰਿਹਾ ਹੈ।
ਤਾਰਾ ਸਿੰਘ ਤਾਈਂ ਧਮਕਾਉਣ ਲੱਗਾ ਸਾਹਿਬ ਰਾਏ, ਬੋਲਦਾ ਕਬੋਲ ਬੋਲ ਮੱਤਾ ਹੰਕਾਰ ਦਾ। ਘਰ ਵੀ ਲੁਟੇਰੇ ਕੋਲ ਰੱਖਦਾ ਹਮੇਸ਼ ਸਿੰਘਾ, ਮਾਰਦਾ ਏ ਡਾਕੇ ਡਰ ਲਾ ਕੇ ਸਰਕਾਰ ਦਾ।
ਹੇ ਦੇ ਦੇ ਮੇਰੇ ਚੋਰ ਹੱਥੀਂ ਹੋਏਗਾ ਖੁਆਰ, ਨਹੀਂ ਤਾਂ ਛੱਡੂ ਨਾ ਨਿਸ਼ਾਨ ਬਾਕੀ ਤੇਰੇ ਘਰ ਬਾਰ ਦਾ। ਓਨਾ ਚਿਰ ਪੈਂਦੀ ਨਾ ਕਲੇਜੇ ਠੰਡ ਤਾਰਾ ਸਿੰਘਾ, ਜਿੰਨਾ ਚਿਰ ਹੱਥੀਂ ਸਿੰਘ ਫੜ ਨਹੀਂ ਮੈਂ ਮਾਰਦਾ।
ਆ ਸ਼ਬਦ ਬਾਬਾ ਤਾਰਾ ਸਿੰਘ ਨੂੰ ਬੋਲੇ, ਅੰਮ੍ਰਿਤ ਧਾਰੀ ਨੂੰ ਔਰ ਭਜਨੀਕ ਨੂੰ, ਜਿਹੜਾ ਬੰਦਗੀ ਕਰਨ ਵਾਲਾ ਸੀ। ਲਾਗੇ ਉਹਦੇ ਸਿੰਘ ਖਲੋਤੇ ਨੇ। ਸਿੰਘ ਸਾਰੀਆਂ ਗੱਲਾਂ ਜਰ ਸਕਦਾ, ਲੇਕਿਨ ਆਪਣੇ ਜਥੇਦਾਰ ਦੀ ਇਨਸਲਟ ਨਹੀਂ ਕਰ ਸਕਦਾ, ਬੇਇੱਜ਼ਤੀ ਨਹੀਂ ਇਹ ਕਰ ਸਕਦਾ ਵੀ ਮੇਰੇ ਹੁੰਦਿਆਂ ਕੋਈ ਇਹਦੀ ਬੇਇੱਜ਼ਤੀ ਕਰੇ। ਕੋਈ ਜਰਦਾ ਸਿੰਘ ਹੋਵੇ। ਬਾਕੀ ਤੇ ਅਸੀਂ ਸਾਰੀਆਂ ਗੱਲਾਂ ਜਰਨ ਨੂੰ ਤਿਆਰ ਆ, ਕੋਈ ਗੁਰੂ ਦੀ ਨਰਾਦਰੀ ਕਰੇ, ਜਰੋਗੇ? ਤੁਸੀਂ ਤੇ ਆਖੋਗੇ ਵੀ ਤੂੰ ਕੌਣ ਆ ਸਾਡੇ ਗੁਰੂ ਦੀ ਨਰਾਦਰੀ ਕਰਨ ਵਾਲਾ? ਬਾਬਾ ਤਾਰਾ ਸਿੰਘ ਦੇ ਖਿਲਾਫ ਜਦੋਂ ਇਹਨੇ ਜ਼ਹਿਰ ਗਲਸਿਆ ਨਾ, ਤੇ ਬਾਬਾ ਤਾਰਾ ਸਿੰਘ ਕੋਲ ਸਿੰਘ ਖਲੋਤੇ ਸੀ, ਉਹਨਾਂ ਇਹਦੀ ਨਾ ਪੇਟੀ ਲਾਹ ਲਈ, ਪੇਟੀ। ਯਾਦ ਰੱਖਿਓ, ਕੋਈ ਵੀ ਹੋਵੇ ਪਹਿਲਾਂ ਉਹਦੀ ਪੇਟੀ ਤੋਂ ਹੀ ਸਾਰਾ ਕੁਝ ਹੁੰਦਾ। ਜਦੋਂ ਮਲ ਇਹਦਾ ਕੁੱਲੇ ਵਾਲੀ ਪੱਗ ਸੀ ਉਹ ਲਾਹ ਲਈ, ਐ ਜਦੋਂ ਮਿੱਟੀ ਵਿੱਚ ਮਲ ਦਿੱਤੀ ਨਾ, ਹੌਲੀ ਜੀ ਕਹਿੰਦਾ ਹੁਣ ਤੇ ਹੀ ਛੱਡ ਦਿਓ। ਕਹਿੰਦੇ ਖਲੋ ਜਾ, ਤੈਨੂੰ ਛੱਡਦੇ ਆ ਜਰਾ, ਖਲੋ ਜਾ ਜਰਾ। ਇਹਨੂੰ ਜਦੋਂ ਐ ਇਹਦੀ ਪੂਰੀ ਭੁਗਤ ਸਵਾਰ ਦਿੱਤੀ ਨਾ, ਜਦੋਂ ਇਹਨੂੰ ਸਵਾਰਿਆ, ਜਦੋਂ ਇਹਨੂੰ ਮਾਰਿਆ, ਜਦੋਂ ਇਹਨੂੰ ਕੁੱਟਿਆ, ਹੁਣ ਸਿੰਘ ਕਹਿੰਦੇ ਨੇ ਵੀ ਸਾਡੇ ਕੋਲੋਂ ਵੀ ਕੁਝ ਕੁਹਾਲਾ ਕੇ ਇਸ ਤਰ੍ਹਾਂ ਹੀ ਗੱਲਾਂ ਕਰਕੇ ਸਾਰ ਦੇਣਾ ਹੀ। ਆਓ ਜਰਾ ਸੁਣੀਏ ਹੁਣ ਬਾਬਾ ਤਾਰਾ ਸਿੰਘ ਦੇ ਸਿੰਘਾਂ ਨੇ ਇਹਨਾਂ ਦੀ ਕਿਵੇਂ ਭੁਗਤ ਸਵਾਰੀ ਆ, ਇਉਂ ਦੱਸਿਆ ਜਾਏ।
ਹੋ ਬੋਲੇ ਮੰਦੇ ਬੋਲ ਜਾਇਓ ਸਿਰੋਂ ਵਿੱਚ ਆ ਕੇ। ਬੋਲੇ ਮੰਦੇ ਬੋਲ ਜਾਇਓ ਸਿਰੋਂ ਵਿੱਚ ਆ ਕੇ।
ਓ ਬੋਲੇ ਮੰਦੇ ਬੋਲ ਜਾ ਸਿਰੋਂ ਵਿੱਚ ਆ ਕੇ। ਬੋਲੇ ਮੰਦੇ ਬੋਲ ਜਾ ਸਿਰੋਂ ਵਿੱਚ ਆ ਕੇ।
ਹੇ ਉੱਠੇ ਸਿੰਘ ਦਲੇਰ ਦਾ ਕੁਝ ਗੁੱਸਾ ਖਾ ਕੇ। ਉੱਠੇ ਸਿੰਘ ਦਲੇਰ ਜਾਂ ਕੁਝ ਗੁੱਸਾ ਖਾ ਕੇ। ਉੱਠੇ ਸਿੰਘ ਦਲੇਰ ਜਾਂ ਕੁਝ ਗੁੱਸਾ ਖਾ ਕੇ।
ਓਏ ਉੱਠੇ ਸਿੰਘ, ਹੋ ਉੱਠੇ ਸਿੰਘ
ਦਲੇਰ ਜਾ ਕੁਝ ਗੁੱਸਾ ਖਾ ਕੇ। ਉੱਠੇ ਸਿੰਘ ਦਲੇਰ ਜਾ ਕੁਝ ਗੁੱਸਾ ਖਾ ਕੇ।
ਏ ਧੌਣ ਫੜ ਕੇ ਚੌਧਰੀ ਢਿੱਡ ਪਰਨੇ ਪਾ ਕੇ। ਧੌਣ ਫੜ ਕੇ ਚੌਧਰੀ ਢਿੱਡ ਪਰਨੇ ਪਾ ਕੇ।
ਹੋ ਧੌਣ ਫੜ ਕੇ ਚੌਧਰੀ ਢਿੱਡ ਪਰਨੇ ਪਾ ਕੇ। ਧੌਣ ਫੜ ਕੇ ਚੌਧਰੀ ਢਿੱਡ ਪਰਨੇ ਪਾ ਕੇ।
ਹੇ ਸੇਵਾ ਕੀਤੀ ਸੂਰਿਆ, ਸੇਵਾ ਕੀਤੀ ਸੂਰਿਆ ਚੰਗੀ ਟਿੱਲ ਲਾ ਕੇ। ਸੇਵਾ ਕੀਤੀ ਸੂਰਿਆ ਚੰਗੀ ਟਿੱਲ ਲਾ ਕੇ। ਸੇਵਾ ਕੀਤੀ ਸੂਰਿਆ ਚੰਗੀ ਟਿੱਲ ਲਾ ਕੇ।
ਸੇਵਾ ਕੀਤੀ।
ਸੇਵਾ ਕੀਤੀ ਸੂਰਿਆ ਚੰਗੀ ਦਿਲ ਲਾ ਕੇ। ਸੇਵਾ ਕੀਤੀ ਸੂਰਿਆ ਚੰਗੀ ਦਿਲ ਲਾ ਕੇ।
ਹੇ ਮੁੜਿਆ ਉੱਥੋਂ ਚੌਧਰੀ ਉਹ ਜਦ ਖੁੰਬ ਠਪਾ ਕੇ। ਮੁੜਿਆ ਉੱਥੋਂ ਚੌਧਰੀ ਜਦ ਖੁੰਬ ਠਪਾ ਕੇ।
ਓ ਮੁੜਿਆ ਉੱਥੋਂ ਚੌਧਰੀ ਜਦ ਖੁੰਬ ਠਪਾ ਕੇ। ਮੁੜਿਆ ਉੱਥੋਂ ਚੌਧਰੀ ਜਦ ਖੁੰਬ ਠਪਾ ਕੇ।